ਫਤਿਹਗੜ੍ਹ ਸਾਹਿਬ ਵੀ ਬਾਜ਼ਾਰਾਂ 'ਚ ਤਾਂ ਦੇਖੋ ਪੂਰਾ ਰਸ਼ ਹੈ ਜੀ।
ਪੂਰੀ ਰੌਣਕ ਹੈ।
ਸ਼ਾਪਿੰਗਾਂ ਚੱਲ ਰਹੀਆਂ ਨੇ ਜੀ। ਤੇ ਬਾਈ ਜੀ, ਇਹਨਾਂ ਦਿਨਾਂ 'ਚ ਵੀ ਮਠਿਆਈ ਬਹੁਤ ਹਨਾ ਵੀ ਵਿਕਦੀ ਆ।
ਹੂੰ ਮਠਾਈ ਦਾ ਤਾਂ ਟਿਵਾਣਾ ਸਾਹਿਬ ਪੁੱਛੋ ਨਾ। ਮਠਾਈ ਦਾ ਦੇਖੋ, ਮੈਂ ਅਸੀਂ ਤਾਂ ਆਪ ਦੀ ਗੱਲ ਕਰਾਂਗੇ ਵੀ ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਜਿੱਥੇ ਵੀ ਦੀਵਾਲੀ ਦੇਣੀ ਹੁੰਦੀ ਸੀ, ਮਠਾਈ ਦੇ ਡੱਬੇ ਦਿੱਤੇ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ
ਆਪਣੀ ਸਮਰੱਥਾ ਅਨੁਸਾਰ ਹਰ ਬੰਦਾ ਦਿੰਦਾ ਸੀ ਵੀ ਕੋਈ ਵੀ ਚੀਜ਼ ਦੇਣੀ ਹੈ।
ਬਿਲਕੁਲ ਜੀ।
ਪਰ ਜਿਉਂ-ਜਿਉਂ ਇਹ ਆਪਾਂ ਵੀਡੀਓਜ਼ ਦੇਖਦੇ ਰਹੇ ਵੀ ਨਕਲੀ ਖੋਆ ਫੜਿਆ ਜਾਂਦਾ ਰਿਹਾ, ਤਕਰੀਬਨ ਹਰ ਸਾਲ ਫੜਿਆ ਜਾਂਦਾ ਰਿਹਾ।
ਹਾਂਜੀ
ਇਸ ਸਾਲ ਵੀ ਮਤਲਬ ਢਾਈ ਕੁਇੰਟਲ ਫੜਿਆ ਗਿਆ ਖੋਆ ਤੇ ਚਤਹਿਰੇ ਪਿੰਡ ਦੇ ਵਿੱਚ ਫੂਡ ਸੇਫਟੀ ਤੇ ਅਧਿਕਾਰੀਆਂ ਨੇ ਵੀਡੀਓ ਵੀ ਬਣਾਈ ਹੈ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਪਰ ਵੈਸੇ ਸਵਾਲ ਇੱਕ ਉਹਨਾਂ ਦਾ ਮੈਨੂੰ ਉਹਨਾਂ ਨੂੰ ਵੀ ਹੈ ਮੇਰਾ ਵੀ ਪਨੀਰ ਫੜੇ ਦੀ ਵੀਡੀਓ ਤਾਂ ਆਂਦੀ ਹੈ, ਖੋਏ ਫੜੇ ਦੀ ਵੀਡੀਓ ਆਂਦੀ ਹੈ, ਪਰ ਅੱਜ ਤੱਕ ਕਦੇ ਕੋਈ ਇਹ ਵੀਡੀਓ ਨਹੀਂ ਆਈ ਵੀ ਕੋਈ ਇਹਨਾਂ ਨੇ ਡਿਪਾਰਟਮੈਂਟ ਨੇ ਕੋਈ ਸੀਲ ਕਰਤਾ।
ਹਾਂ। ਹਾਂਜੀ ਹਾਂਜੀ ਬਿਲਕੁਲ ਜੀ। ਹਾਂ।
ਕਦੇ ਦੇਖੀ ਤੁਸੀਂ ਦੁਬਾਰਾ ਖਬਰ?
ਨਹੀਂ ਬਾਈ ਜੀ, ਕਦੇ ਦੇਖਿਆ ਨਹੀਂ ਹੈ ਜਾਂ ਵੀ।
ਉਹ ਦੁਬਾਰਾ ਫਿਰ ਫੈਕਟਰੀਆਂ, ਦੁਬਾਰਾ ਫਿਰ ਉਹ ਡੈਰੀਆਂ ਚੱਲ ਰਹੀਆਂ।
ਚੱਲਦੀਆਂ ਰਹਿੰਦੀਆਂ ਨੇ। ਹਾਂਜੀ।
ਕਿਵੇਂ ਚੱਲਦੀਆਂ? ਵੀ ਉਹਨਾਂ ਨੂੰ ਕਲੀਅਰੈਂਸ ਮਿਲ ਜਾਂਦੀ ਹੈ ਜਾਂ ਉਹ ਅਸਲੀ ਖੋਆ ਵਰਤਣ ਲੱਗ ਗਈਆਂ।
ਹੂੰ। ਹੂੰ।
ਵੱਡੀ ਵੱਡੀ ਨਾਮੀ ਦੁਕਾਨਾਂ ਤੇ ਵੀ ਖੋਆ ਕੋਈ ਚੰਗਾ ਨਹੀਂ ਮਿਲਦਾ।
ਹੂੰ।
ਬਾਕੀ ਰਹੀ ਗੱਲ, ਇਸੇ ਕਰਕੇ ਡਰਾਈ ਫਰੂਟ ਦਾ ਤੇ ਬਿਸਕੁਟਾਂ ਦੇ ਡੱਬੇ ਦਾ ਰੁਝਾਨ ਚੱਲਿਆ ਮਾਰਕੀਟ 'ਚ।
ਹਾਂਜੀ।
ਨਹੀਂ ਅੱਜ ਤੋਂ ਪਹਿਲਾਂ ਆਪਾਂ ਪੈਕਡ ਫੂਡ ਕਦੋਂ ਵਰਤਦੇ ਸੀ? ਇਹ ਪੰਜ ਸੱਤ ਸਾਲਾਂ ਤੋਂ ਹੈ, ਜਦ ਪੰਜਾਬ ਨੂੰ ਬਿਮਾਰੀਆਂ ਨੇ ਘੇਰਿਆ, ਲੋਕ ਮਠਿਆਈਆਂ ਤੋਂ ਤੋਬਾ ਕਰਕੇ ਇੱਧਰ ਨੂੰ ਹੋ ਗਏ।
ਬਿਲਕੁਲ ਜੀ। ਹੂੰ। ਹਾਂਜੀ। ਹੂੰ।
ਉਹੀ ਕੰਮ ਸਾਡਾ ਹੈ। ਤੁਹਾਡੇ ਸਵਾਲ ਦਾ ਜਵਾਬ, ਅਸੀਂ ਤਾਂ ਆਪ ਇਹ ਵੀ ਜੋ ਕੋਸ਼ਿਸ਼ ਕਰੀਦਾ ਜਿਹਨੂੰ ਦੇਣਾ ਡਰਾਈ ਫਰੂਟ ਦਾ ਡੱਬਾ ਦੇ ਦਈਏ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਰਹੀ ਗੱਲ, ਹਰ ਬੰਦੇ ਦਾ ਆਪਦਾ ਵਿਚਾਰ ਹੈ।
ਇੱਕ ਬਾਈ ਜੀ ਹੋਰ ਤੁਸੀਂ ਗੱਲ ਦੇਖੀ ਹੋਏਗੀ ਵੀ ਜਿਹੜੀਆਂ ਰੇਡਾਂ ਪੈਂਦੀਆਂ ਨੇ ਜੀ, ਇਹ ਬਾਈ ਜੀ ਸਿਰਫ ਦੀਵਾਲੀ ਦੇ ਦਿਨਾਂ 'ਚ ਹੀ ਪੈਂਦੀਆਂ ਨੇ, ਬਾਕੀ ਸਾਲ ਭਰ?
ਹਾਂਜੀ ਹਾਂਜੀ। ਤੇ ਬਾਈ ਜੀ ਗੱਲ ਇਹ ਹੈ ਵੀ ਜਦ ਸ- ਮੰਨ ਲਓ ਵੀ ਖਰਚਾ ਹੁਣ ਤੁਹਾਡਾ ਵੀ ਖਰਚਾ ਹੋ ਰਿਹਾ ਹੋਣਾ, ਸਾਡਾ ਵੀ ਹੋ ਰਿਹਾ, ਜਾਂ ਖਰਚੇ ਦੀ ਲੋੜ ਹੀ ਦੀਵਾਲੀ ਦੇ ਦਿਨਾਂ 'ਚ ਹੈ,
ਹਾਂਜੀ। <laughs>
ਸਾਰਾ ਸਾਲ ਤਾਂ ਸਰੀ ਜਾਂਦਾ ਨਾ। ਉਤੋਂ ਹੁਣ ਗੱਲ ਹੈ ਵੀ ਉਤੋਂ ਹਰ ਇੱਕ ਲੈਵਲ ਦਾ ਸਿਸਟਮ ਹੈ।
ਹਾਂਜੀ ਹਾਂਜੀ। ਹਾਂਜੀ।
ਮੰਨ ਲਓ ਮੈਂ ਆਪਦੇ ਤੋਂ ਉੱਤੇ ਨੂੰ, ਉਸ ਤੋਂ ਉੱਤੇ ਨੂੰ, ਉਸ ਚੇਨ ਬਣੀ ਪਈ ਹੈ।
ਹਾਂਜੀ।
ਮੈਂ ਮੰਨ ਲਓ ਕਿਸੇ ਨੂੰ ਦਸ ਰੁਪਏ ਦਿੰਦਾ, ਮੇਰੇ ਤੋਂ ਉੱਤੇ ਵਾਲਾ ਸੌ ਦਿੰਦਾ, ਉਹ ਫਿਰ ਇਕੱਠੇ ਵੀ ਦੀਵਾਲੀ ਦਿਨਾਂ 'ਚ ਹੀ ਕਰਨੇ ਆ।
ਬਿਲਕੁਲ ਜੀ। ਹਾਂਜੀ।
ਜੇ ਰੇਡ ਮਾਰਨਗੇ ਤਾਂ ਹੀ ਇਕੱਠੇ ਕਰਨਗੇ।
ਬਿਲਕੁਲ। ਇਹ ਵੀ ਗੱਲ ਸਹੀ ਹੈ ਜੀ ਤੁਹਾਡੀ।
ਗੱਲ ਤੇ ਇਹ ਆ ਵੀ ਉਹ ਕਹਿੰਦਾ ਵੀ ਡੰਡੇ ਸਿਰ ਤੇ ਬਾਂਦਰ ਨੱਚੇ, ਜੇ ਕਿਸੇ ਤੇ ਡੰਡਾ ਨਹੀਂ ਫਿਰੂਗਾ ਤਾਂ ਅਗਲਾ ਦੀਵਾਲੀ ਕਿਉਂ ਦਊਗਾ?
ਹਾਂ। ਬਿਲਕੁਲ ਜੀ, ਬਿਲਕੁਲ।
ਉਹ ਕਹਿੰਦੇ ਨੇ ਵੀ ਕਾਂ ਮਾਰ ਕੇ ਟੰਗ ਦੇਣਾ, ਉਹ ਇੱਕ ਅੱਧੇ ਨੂੰ ਫੜ ਕੇ ਕਾਰਵਾਈ ਪਾ ਕੇ ਅਖਬਾਰ 'ਚ ਫੋਟੋ ਆ ਜਾਂਦੀ ਹੈ।
ਹਾਂਜੀ। ਬਿਲਕੁਲ ਜੀ।
ਬਾਕੀ ਮੇਰੇ ਵਰਗੇ ਜਿਹੜੇ ਡਰਦੇ ਆ, ਮੇਰੇ ਵਰਗੇ ਆਪੇ ਪਹੁੰਚਾ ਦਿੰਦੇ ਆ।
ਹਾਂਜੀ। ਆਪੇ ਪੰਜਾਬ।
ਠੀਕ ਨਹੀਂ ਗੱਲ?
ਇੱਕ ਬਾਈ ਜੀ ਹੋਰ ਵੀ ਤੁਸੀਂ ਦੇਖਿਆ ਹੋਊਗਾ, ਮੈਂ ਤਾਂ ਬਚਪਨ ਤੋਂ ਦੇਖਦਾ ਆ ਰਿਹਾ ਜੀ, ਜਦ ਵੀ ਦੀਵਾਲੀ ਆਉਂਦੀ ਹੈ ਜੀ, ਤਾਂ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਇਹ ਖਬਰ ਆ ਜਾਂਦੀ ਆ, ਸਰਕਾਰ ਨੇ ਲਾਈ ਪਟਾਕਿਆਂ ਤੇ ਰੋਕ।
ਹਾਂਜੀ ਹਾਂਜੀ, ਹਾਂ ਬਿਲਕੁਲ, ਸ਼ਲਾਘਾਯੋਗ ਕਦਮ ਹੈ ਵੈਸੇ ਸਰਕਾਰ ਦਾ।
ਨਹੀਂ, ਕਦਮ
ਦੇਖੋ ਸੁਪਰੀਮ ਸੁਪਰੀਮ ਕੋਰਟ ਨੇ ਬੈਨ ਕੀਤਾ ਹੈ।
ਕਦਮ ਸ਼ਲਾਘਾਯੋਗ ਹੈ ਜੀ, ਪਰ ਮੈਨੂੰ ਇੱਕ ਗੱਲ ਦੀ ਸਮਝ ਅੱਜ ਤੱਕ ਨਹੀਂ ਆਈ ਵੀ ਜਿਹੜੀ ਰੋਕ ਆ, ਇਹ ਕੁਛ ਦਿਨ ਪਹਿਲਾਂ ਹੀ ਕਿਉਂ ਲਗਾਈ ਜਾਂਦੀ ਹੈ ਬਾਈ ਜੀ?
ਹੂੰ ਬਾਈ ਜੀ, ਜਦ ਗੱਲ ਇਹ ਹੈ, ਸੁਪਰੀਮ ਕੋਰਟ ਨੇ ਪਟਾਕਿਆਂ ਤੇ ਬੈਨ ਲਾਤਾ, ਰੋਕ ਲਾਤੀ।
ਹਾਂਜੀ।
ਉਹਨਾਂ ਨੇ ਕਿਹਾ ਵੀ ਇਕੱਲੇ ਗ੍ਰੀਨ ਪਟਾਕੇ ਅਲਾਊਡ ਹੈ।
ਬਿਲਕੁਲ ਜੀ।
ਕੋਰਟ ਲੋਕਾਂ ਦੀ ਸਿਹਤ ਦੇ ਮੱਦੇਨਜ਼ਰ, ਅਸਥਮੇ ਦੇ ਮਰੀਜ਼ ਹੈ, ਹਰ ਤਰ੍ਹਾਂ ਦੇ ਮਰੀਜ਼ ਹੈ, ਕੋਰਟ ਉਹ ਤੇ ਬੈਨ ਲਾ ਦਿੰਦੀ ਹੈ ਵੀ ਤੁਸੀਂ ਪਟਾਕੇ ਨਹੀਂ ਲੈਣੇ।
ਹਾਂਜੀ। ਹਾਂਜੀ, ਬਿਲਕੁਲ ਜੀ। ਬਿਲਕੁਲ ਜੀ। ਹਾਂਜੀ।
ਪਰ ਗੱਲ ਤੇ ਇਹ ਹੈ ਕਿ ਉਹ ਕੋਰਟ ਦੇ ਹੁਕਮ ਇਨ ਬਿਨ ਲਾਗੂ ਹੁੰਦੇ ਹੈ?
ਹੂੰ।
ਕੀ ਉਹ ਪਟਾਕਾ ਦੂਜਾ ਗ੍ਰੀਨ ਪਟਾਕੇ ਤੋਂ ਬਿਨਾ ਬਾਜ਼ਾਰਾਂ 'ਚ ਨਹੀਂ ਵਿਕ ਰਿਹਾ?
ਹਾਂਜੀ।
ਵੈਸੇ ਤੁਹਾਨੂੰ ਮੈਂ ਇੱਕ ਨੌਲੇਜ ਲਈ ਗੱਲ ਦੱਸਦਾ, ਪਤਾ ਚਲੋ ਸਾਰਿਆਂ ਨੂੰ ਹੀ ਹੈ, ਸਾਰੇ ਪਟਿਆਲੇ ਸ਼ਹਿਰ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ ਹੈ।
ਹਾਂਜੀ।
ਜਿਵੇਂ ਕਹਿ ਲਓ ਵੀ ਪਟਿਆਲੇ ਸ਼ਹਿਰ ਦੇ ਵਿੱਚ ਕਰੋੜਾਂ ਰੁਪਏ ਦਾ ਪਟਾਕਾ ਸਟੋਰ ਹੋਇਆ ਪਿਆ, ਕੋਈ ਨਾਭਾ ਰੋਡ ਤੇ, ਭਾਦਸੋਂ ਰੋਡ ਤੇ, ਲੋਕਾਂ ਨੇ ਘਰ ਦੇ ਘਰ ਕਿਰਾਏ ਤੇ ਲਏ ਹੈ।
ਹਾਂਜੀ। ਹੂੰ। ਹਾਂਜੀ। ਹੂੰ।
ਉਹ ਫਿਰ ਜਦ ਪੋਲੋ ਗਰਾਊਂਡ ਮਾਰਕੀਟ ਲੱਗੇਗੀ, ਉੱਥੇ ਸਪਲਾਈ ਹੋਏਗਾ ਸਾਰਾ ਪਟਾਕਾ।
ਠੀਕ ਹੈ ਜੀ।
ਵੀ ਇਹ ਹੁੰਦਾ ਸਾਰਾ ਕੰਮ ਮਿਲੀ ਭੁਗਤ ਨਾਲ ਹੀ ਹੈ।
ਹੂੰ।
ਜੇ ਤੁਸੀਂ ਕਹਿ ਦੋ ਵੀ ਕਿਸੇ ਇੱਕ ਨੂੰ ਨਹੀਂ ਪਤਾ, ਸਭ ਨੂੰ ਪਤਾ ਹੈ। ਪ੍ਰਸ਼ਾਸਨ ਤੋਂ ਪਰਮਿਸ਼ਨ ਇੱਕ ਬੰਦਾ ਲੈਂਦਾ ਹੈ, ਉਹ ਪਰਮਿਸ਼ਨ ਦੇ ਬੇਸ ਦੇ ਉੱਤੇ ਦਸ ਦਸ ਦੁਕਾਨਾਂ ਖੁੱਲ੍ਹਦੀਆਂ ਤੇ ਉਹ ਕਰੋੜਾਂ ਰੁਪਏ ਦਾ ਪਟਾਕਾ ਜਿਹੜਾ ਸਟੋਰ ਕੀਤਾ ਗਿਆ, ਦੂਜੇ ਸਟੇਟਾਂ ਤੋਂ ਲਿਆਂਦਾ ਗਿਆ, ਤੁਸੀਂ ਕੀ ਸੋਚਦੇ ਹੋ ਉਹ ਕਿਸੇ ਤੋਂ ਰਜਾਮੰਦੀ ਤੋਂ ਬਿਨਾਂ ਹੈ?
ਹਾਂਜੀ। ਹਾਂਜੀ। ਹੂੰ।
ਇਸੇ ਤਰ੍ਹਾਂ ਦੀਵਾਲੀ ਬਣਦੀ ਹੈ, ਹੋਰ ਅਫਸਰਾਂ ਦੀਵਾਲੀ ਕਿੱਦਾਂ ਬਣੇਗੀ?
ਬਿਲਕੁਲ ਜੀ। ਇੱਕ ਬਾਈ ਜੀ, ਮੈਨੂੰ ਅੱਜ ਤੱਕ ਇਹ ਗੱਲ ਨਹੀਂ ਸਮਝ ਆਈ ਵੀ ਠੀਕ ਹੈ, ਇਹਦੀ ਆਪਾਂ ਸ਼ਲਾਘਾ ਕਰਦੇ ਹਾਂ ਵੀ ਪਟਾਕੇ ਭਾਈ ਅ, ਸਰਕਾਰ ਨੇ ਬੰਦ ਕੀਤੇ ਨੇ, ਪਰ ਮੈਨੂੰ ਅੱਜ ਤੱਕ ਇੱਕ ਗੱਲ ਨਹੀਂ ਸਮਝ ਆਈ ਵੀ ਜੇ ਪਟਾਕੇ ਚਲਾਣ ਨਹੀਂ ਦੇਣੇ ਸਰਕਾਰ ਨੇ ਤਾਂ ਪਟਾਕੇ ਬਣਨ ਕਿਉਂ ਦਿੱਤੇ ਜਾਂਦੇ ਨੇ?
ਹੂੰ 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 ਬਣਨ ਦਾ ਬਾਈ ਜੀ ਗੱਲ ਇਹ ਹੈ, ਸਰਕਾਰਾਂ ਚੱਲਦੀਆਂ ਰੈਵਨਿਊ ਨਾਲ, ਮਾਲੀਏ ਨਾਲ, ਟੈਕਸ ਨਾਲ।
ਬਿਲਕੁਲ ਜੀ।
ਮੈਨੂਫੈਕਚਰਰ ਟੈਕਸ ਦਿੰਦਾ ਹੈ।
ਬਿਲਕੁਲ ਦਿੰਦਾ ਜੀ।
ਸਰਕਾਰ ਦਾ ਪਹਿਲਾ ਮੋਟਿਵ ਹੁੰਦਾ ਟੈਕਸ, ਉਹ ਸਰਕਾਰ ਨੂੰ ਟੈਕਸ ਮਿਲਦਾ ਹੈ, ਸਰਕਾਰ ਇਸ ਕਰਕੇ ਮੈਨੂਫੈਕਚਰਰ ਨੂੰ ਨਹੀਂ ਮਨਾ ਕਰਦੀ।
ਹਾਂਜੀ।
ਦੂਜਾ, ਸਰਕਾਰ ਰੁਜ਼ਗਾਰ ਨਹੀਂ ਖਤਮ ਕਰ ਸਕਦੀ ਨਾ, ਉਸ ਵਪਾਰ ਨਾਲ ਲੱਗੇ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਿਆ ਪਿਆ।
ਹੂੰ। ਬਿਲਕੁਲ ਜੀ।
ਸਰਕਾਰ ਤੇ ਕੋਰਟ ਆਪਣਾ ਫਰਜ਼ ਅਦਾ ਕਰ ਦਿੰਦੇ ਹੈ ਵੀ ਉਹ ਬਣਾ ਦਿੰਦੇ ਹੈ ਵੀ ਅਸਲ 'ਚ ਕੀ ਹੈ, ਉਹ ਵਿਆਹ ਸ਼ਾਦੀਆਂ ਵਗੈਰਾ ਤੇ ਵੀ ਚੱਲਣਾ ਹੈ।
ਹੂੰ। ਹੂੰ। ਹਾਂਜੀ।
ਦੀਵਾਲੀ ਦੇ ਵਿੱਚ ਇਹ ਦਿੱਕਤ ਇਹ ਹੁੰਦੀ ਹੈ, ਵੱਡੇ ਪੈਮਾਨੇ ਤੇ ਵਰਤਿਆ ਜਾਂਦਾ ਨਾ ਆਲ ਓਵਰ ਇੰਡੀਆ 'ਚ, ਤਾਂ ਪੋਲਿਊਸ਼ਨ ਜ਼ਿਆਦਾ ਹੋ ਜਾਂਦਾ।
ਹੂੰ।
ਅੱਗੇ ਵਿਆਹ ਸ਼ਾਦੀ 'ਚ ਇੱਕ ਅੱਧੀ ਜਗ੍ਹਾ ਹੁੰਦਾ, ਇੰਨਾ ਪੋਲਿਊਸ਼ਨ ਹੁੰਦਾ ਨਹੀਂ।
ਹੂੰ।
ਬਾਕੀ ਇੱਕ ਹੋਰ ਗੱਲ ਵੀ ਹੈ, ਸਰਕਾਰਾਂ ਨੂੰ ਜ਼ਿਮੀਂਦਾਰਾਂ ਦੀ ਲਾਈ ਹੋਈ ਅੱਗ ਤਾਂ ਦਿਖਦੀ ਹੈ,
ਹਾਂਜੀ। ਬਿਲਕੁਲ ਜੀ।
ਜਿਹੜੀ ਨਾ ਤਿਉਹਾਰਾਂ ਤੇ ਜਾਂ ਵੱਡੇ ਵੱਡੇ ਇੰਡਸਟਰੀਆਂ ਦੇ ਵੱਲੋਂ ਪੋਲਿਊਸ਼ਨ ਕੀਤਾ ਜਾਂਦਾ, ਉਹ ਨਹੀਂ ਦਿਖਦਾ।
ਹਾਂਜੀ। ਹੂੰ। ਬਾਈ ਜੀ, ਇਸ ਗੱਲ ਦਾ ਇੱਕ ਪਹਿਲੂ ਮਤਲਬ ਇਹ ਵੀ ਹੈ ਬਾਈ ਜੀ, ਤੁਹਾਨੂੰ ਨਹੀਂ ਲੱਗਦਾ ਵੀ ਦੇਖੋ ਕੋਈ ਪਟਾਕਾ ਜਿਹੜਾ ਵੇਚਣ ਵਾਲਾ ਹੈ ਵੀ ਕਿਉਂ ਸਰਕਾਰ ਉਹਨੂੰ ਪਹਿਲਾਂ ਹੀ ਤਾੜ ਕੇ ਕਿਉਂ ਨਾ ਕਹਿ ਦੇ ਵੀ ਉਹ ਆਪਣਾ ਜਿਹੜਾ ਸਟਾਕ ਆ ਨਾ ਹੀ ਲੈਣ?
ਹੂੰ ਹਾਂ, ਇਹ ਹੋ ਸਕਦਾ ਜੇ ਸਰਕਾਰ ਚਾਹੇ ਵੀ ਉਹ ਪਹਿਲੇ ਜ਼ੀਰੋ ਵਾਲੇ ਲੈਵਲ ਤੋਂ ਮੈਨੂਫੈਕਚਰਿੰਗ ਬੰਦ ਹੋ ਜੇ ਤੇ ਜਿਹੜੇ ਉਹਦੇ ਬਦਲ ਚ ਪਟਾਕੇ ਆਣ, ਜਿਹੜੇ ਵੀ ਆਣ ਵੀ ਜਿਹੜੇ
ਹਾਂਜੀ। ਬਿਲਕੁਲ ਜੀ। ਦੇਖੋ ਕਿਤੇ ਨਾ ਜੇ ਤੁਸੀਂ ਇੱਕ ਵਪਾਰੀ ਦੀ ਨਿਗਾਹ ਨਾਲ ਦੇਖੋ ਬਾਈ ਜੀ, ਮੰਨ ਕੇ ਚਲੋ ਕੋਈ ਵੀ ਵਪਾਰੀ ਹੈ, ਛੋਟਾ ਹੈ, ਬੜਾ ਹੈ, ਕੋਈ ਪੰਜ ਲੱਖ, ਕੋਈ ਦਸ ਲੱਖ, ਕੋਈ ਪੰਜਾਹ ਲੱਖ, ਕੋਈ ਕਰੋੜ, ਉਹ ਪਟਾਕਿਆਂ ਤੇ ਇਨਵੈਸਟ ਕਰ ਚੁੱਕੇ ਆ।
ਹੂੰ ਹਾਂਜੀ, ਹਾਂ, ਇਨਵੈਸਟ ਕਰਦਾ, ਬਿਲਕੁਲ ਕਰ ਚੁੱਕਾ ਜੀ।
ਹੁਣ ਤੁਸੀਂ ਐ ਟਾਈਮ ਤੇ ਆ ਕੇ ਉਹਨੂੰ ਕਹਿ ਦੋ ਵੀ ਨਹੀਂ ਬਾਈ ਤੈਂ ਵੇਚਣੇ ਨਹੀਂ ਜਾਂ ਤੈਂ ਸੇਲ ਨਹੀਂ ਕਰਨੇ, ਤਾਂ ਦੇਖੋ ਇੱਕ ਪੱਖ ਮੈਨੂੰ ਲੱਗਦਾ ਜਿਹੜਾ ਕਿ ਅਣਗੌਲਿਆ ਕਰਤਾ ਹਰ ਇੱਕ ਬੰਦੇ ਦੀ, ਵੀ ਉਹ ਵਪਾਰੀ ਵੀ ਕਿਤੇ ਨਾ ਕਿਤੇ ਦੇਖੋ ਪਿਸ ਰਿਹਾ ਇਸ ਗੱਲ 'ਚ।
ਹੂੰ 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 ਵਪਾਰੀ ਦਾ ਤਾਂ ਦੇਖੋ ਦੋਵੇਂ ਪਾਸੇ ਨੁਕਸਾਨ ਹੈ।
ਹਾਂਜੀ।
ਵਪਾਰੀ ਦਾ ਤਾਂ ਇਹ ਹੋ ਗਿਆ ਵੀ ਵਪਾਰੀ ਦਾ ਪਹਿਲਾਂ ਪੈਸਾ ਲਾ ਕੇ ਉਹਨੇ ਮਾਲ ਸਟੋਰ ਕਰ ਲਿਆ, ਫਿਰ ਉਹ ਚੋਰ ਬਣ ਗਿਆ।
ਬਿਲਕੁਲ ਜੀ। ਬਿਲਕੁਲ ਜੀ।
ਮਾਲ ਚੋਰੀ ਸਟੋਰ ਸਟੋਰ ਕੀਤਾ ਨਾ ਉਹਨੇ, ਵੀ ਪੁਲਿਸ ਫੜ ਲੇਗੀ ਜੋ ਪਟਾਕਾ ਸਟੋਰ ਕਰਦਾ।
ਹੂੰ। ਬਿਲਕੁਲ ਜੀ।
ਫਿਰ ਬੜੇ ਲੋਕ ਉਹਨੂੰ ਬਲੈਕਮੇਲ ਕਰਦੇ ਆ।
ਦੀਵਾਲੀ ਦੇਗਾ।
ਦੀਵਾਲੀ ਦੇਗਾ, ਉਹ ਇੱਕ ਨੂੰ ਨਹੀਂ ਦਿੰਦਾ, ਕਈਆਂ ਨੂੰ ਦਿੰਦਾ।
ਦੀਵਾਲੀ ਦੇਗਾ। ਬਿਲਕੁਲ ਜੀ।
ਉਹ ਕੋਈ ਵੀ ਹੋ ਸਕਦਾ ਕੈਟਾਗਰੀ, ਆਪਣੇ ਦਰਸ਼ਕ ਸਿਆਣੇ ਆ, ਮੈਂ ਨਾਂ ਨਹੀਂ ਲੈਂਦਾ ਕਿਹਨੂੰ ਕਿਹਨੂੰ ਉਹਨੂੰ ਦੀਵਾਲੀ ਦੇਣੀ ਪੈਂਦੀ ਹੈ।
ਹਾਂਜੀ ਹਾਂਜੀ।
ਪੈਸਾ ਲਾ ਕੇ ਵੀ ਵਪਾਰੀ ਚੋਰ ਹੈ।
ਬਿਲਕੁਲ ਜੀ। ਦੇਖੋ।
ਗੱਲ ਇਹ ਹੈ, ਸਰਕਾਰ ਨੂੰ ਚਾਹੀਦਾ ਵੀ ਮੈਨੂਫੈਕਚਰਿੰਗ ਬੰਦ ਕਰ ਦੇ, ਉਹਦੀ ਥਾਂ ਦੇ ਉੱਤੇ ਜਿਹੜਾ ਵੀ ਪਟਾਕਾ ਆਏਗਾ ਵਪਾਰੀ ਉਹ ਸਟੋਰ ਕਰੇਗਾ।
ਹਾਂਜੀ।
ਜਦ ਚੀਜ਼ ਬਾਜ਼ਾਰ 'ਚ ਹੋਏਗੀ ਉਹ ਨਹੀਂ, ਵਪਾਰੀ ਵੇਚੇਗਾ ਹੀ ਨਹੀਂ, ਚੱਲੇਗਾ ਹੀ ਨਹੀਂ।
ਬਿਲਕੁਲ ਜੀ। ਹੂੰ। ਬਿਲਕੁਲ ਜੀ। ਜਿੱਦਾਂ ਬਾਈ ਜੀ ਆਪਾਂ ਬਚਪਨ ਤੋਂ ਹੀ ਦੇਖਦੇ ਆਏ ਜੀ, ਲਿਫਾਫਾ ਜੀ, ਪਲਾਸਟਿਕ ਜਿਹੜਾ ਪੋਲੀਥੀਨ ਦਾ ਲਿਫਾਫਾ ਆਪਾਂ ਯੂਜ਼ ਕਰਦੇ ਹਾਂ, ਉਹ ਬੈਨ ਆ ਤੇ ਵਿਕੀ ਉਹ ਅੱਜ ਵੀ ਜਾਂਦਾ।
ਹਾਂ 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 ਬਿਲਕੁਲ। ਹੂੰ ਉਹਦੇ ਲਈ ਨਾ ਉਪਰਾਲਾ ਕਰਨਾ ਪੈਂਦਾ। ਮੈਂ ਇਹਦੇ ਲਈ ਸ਼ਲਾਘਾ ਕਰਾਂਗਾ ਆਮ ਆਦਮੀ ਪਾਰਟੀ ਦੇ ਐਮਐਲਏ ਹਰਦੀਪ ਸਿੰਘ ਡਿੰਪੀ ਢਿੱਲੋਂ, ਜਿਹੜੇ ਗਿੱਦੜਬਾਹਾ ਤੋਂ ਬਾਈ ਇਲੈਕਸ਼ਨ ਜਿੱਤੇ ਆ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਦਾ ਬੇਟਾ ਅਭੇ ਢਿੱਲੋਂ, ਉਹਨੇ ਆਪਣੇ ਗਿੱਦੜਬਾਹੇ ਦੇ ਵਿੱਚ ਪਹਿਲਾਂ ਇੱਕ ਈਕੋ ਫਰੈਂਡਲੀ ਲਿਫਾਫੇ ਲੈ ਕੇ ਆਇਆ।
ਹੂੰ। ਠੀਕ ਹੈ ਜੀ।
ਇਹ ਵੈਸੇ ਬੜੀ ਅੱਛੀ ਮੁਹਿੰਮ ਹੈ, ਜੇ ਪ੍ਰਮਾਤਮਾ ਨੇ ਕਦੇ ਚਾਹਿਆ ਆਪਾਂ ਪੋਲੀਟੀਕਲ ਲੀਡਰਸ ਨਾਲ, ਐਮਐਲਏ ਨਾਲ ਮਿਲ ਕੇ ਆਪਾਂ ਪਟਿਆਲੇ 'ਚ ਚਲਾਵਾਂਗੇ, ਜੇ ਪ੍ਰਮਾਤਮਾ ਨੇ ਕਦੇ ਤਾਕਤ ਬਖਸ਼ੀ।
ਹੂੰ। ਬਿਲਕੁਲ ਜੀ। ਬਿਲਕੁਲ ਜੀ।
ਤੇ ਉਹਦੇ 'ਚ ਕੀ ਉਹ ਲੈ ਕੇ ਆਇਆ, ਉਹਨੇ ਵਪਾਰੀਆਂ ਨੂੰ ਦਿੱਤਾ ਵੀ ਆਹ ਰੇਟ ਹੈ। ਫਿਰ ਉਹਨੇ ਫੈਕਟਰੀਆਂ 'ਚ ਆਪ ਵਿਜ਼ਿਟ ਕੀਤੀ, ਉੱਤਰਾਖੰਡ, ਮੱਧ ਪ੍ਰਦੇਸ਼, ਹਰ ਜਗ੍ਹਾ ਉਹਨੇ ਰੇਟ ਲਿਆ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਬਿਲਕੁਲ ਜੀ।
ਜਿੱਥੋਂ ਉਹਨੂੰ ਸਸਤਾ ਮਿਲਿਆ ਉਹਨੇ ਉੱਥੋਂ ਪਰਚੇਜ਼ ਕੀਤੀ ਤੇ ਫਿਰ ਉਹਨੇ ਵਪਾਰੀਆਂ ਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ ਵੀ ਤੁਹਾਡੇ ਕੋਲ ਇੱਕ ਮਹੀਨੇ ਦਾ ਸਮਾਂ, ਆਪਣਾ ਪੁਰਾਣਾ ਮਾਲ ਵੇਚ ਲਓ, ਮੁੜ ਕੇ ਆ ਤੁਸੀਂ ਰੱਖੋਗੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਬਿਲਕੁਲ ਜੀ।
ਠੀਕ ਹੈ, ਇੰਨਾ ਕੁ ਫਰਕ ਸੀਗਾ। ਉਹ ਕਹਿੰਦੇ, ਵਪਾਰੀ ਕਹਿੰਦੇ ਵੀ ਜਿਹੜਾ ਇੱਕ ਲਿਫਾਫਾ ਫੋਰ ਐਗਜ਼ਾਮਪਲ ਸਾਨੂੰ ਇੱਕ ਰੁਪਏ ਦਾ ਪੈਂਦਾ ਸੀ, ਇਹ ਸਾਨੂੰ ਇੱਕ ਰੁਪਏ ਤੀਹ ਪੈਸੇ ਦਾ ਪੈ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਵਪਾਰੀ ਦਾ ਬਹੁਤਾ ਬੋਝ ਨਹੀਂ ਹੈ।
ਹਾਂਜੀ।
ਠੀਕ ਹੈ, ਪਰ ਉਹਨੇ ਇੱਕ ਮਹੀਨੇ ਦੇ ਵਿੱਚ ਟਾਈਮ ਦੇ ਕੇ ਉਹ ਸਾਰੇ ਗਿੱਦੜਬਾਹੇ ਚੋਂ ਜਿਹੜਾ ਪਲਾਸਟਿਕ, ਜਿਹੜਾ ਡੀਗ੍ਰੇਡੇਬਲ ਮਟੀਰੀਅਲ, ਉਹ ਖਤਮ ਕਰਤਾ।
ਹੂੰ। ਠੀਕ ਹੈ ਜੀ।
ਈਕੋ ਫਰੈਂਡਲੀ ਲਿਫਾਫਾ ਹੀ ਲਿਫਾਫਾ ਉਹਨੇ ਕਰਤਾ। ਹੁਣ ਇਹ ਦੇਖਦੇ ਆ, ਹੁਣ ਉਹਨੂੰ ਸ਼ਲਾਘਾ ਵੀ ਹੋ ਰਹੀ ਹੈ, ਮੁਹਿੰਮ ਨੂੰ ਹੁੰਗਾਰਾ ਵੀ ਮਿਲ ਰਿਹਾ ਵੀ ਕਿੰਨੀ ਦੇਰ ਤੱਕ ਮਿਲਦਾ ਹੈ ਲੋਕਾਂ ਦੇ ਉੱਤੇ ਹੈ।
ਬਿਲਕੁਲ ਜੀ। ਹੂੰ।
ਦੇਖੋ, ਜਿਹੜਾ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਬਣਦੀ ਹੈ, ਕਿਉਂਕਿ ਅਸੀਂ ਕਿਸੇ ਪਾਰਟੀ ਦੇ ਸਪੋਰਟਰ ਨਹੀਂ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਨਹੀਂ ਨਹੀਂ ਦੇਖੋ ਬਾਈ ਜੀ, ਜੇ ਤੁਸੀਂ ਕਿਸੇ ਮਾੜੇ ਕੰਮ ਨੂੰ ਨਿੰਦਣ ਦਾ ਅਧਿਕਾਰ ਰੱਖਦੇ ਹੋ, ਤਾਂ ਜੇ ਕੋਈ ਚੰਗਾ ਕੰਮ ਕਰਦਾ ਤਾਂ ਆਪਾਂ ਨੂੰ ਉਹਦੀ ਸਪੋਰਟ ਵੀ ਕਰਨੀ ਚਾਹੀਦੀ ਹੈ।
ਹੂੰ ਹਾਂ ਬਿਲਕੁਲ। ਦੇਖੋ, ਇਹ ਇਹ ਤਾਂ ਵੈਸੇ ਤਾਂ ਦੇਖਿਆ ਜਾਏ ਉਹਨਾਂ ਉਹਨਾਂ ਦਾ ਕਾਮਯਾਬ ਪਤਾ ਕਿਉਂ ਹੋ ਗਿਆ?
ਹਾਂ। ਹਾਂਜੀ।
ਉਹ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਮੌਜੂਦਾ ਉਹ ਤਾਕਤ 'ਚ ਹੈ।
ਬਿਲਕੁਲ ਜੀ। ਬਿਲਕੁਲ ਜੀ।
ਇਹ ਇੱਕ ਆਮ ਆਦਮੀ ਪਾਰਟੀ ਦੇ ਬਾਨਵੇਂ ਚੁਰਾਨਵੇਂ ਐਮਐਲਏ ਜਿੰਨੇ ਹੈ, ਸਾਰਿਆਂ ਨੂੰ ਚਾਹੀਦਾ, ਉਹ ਤਾਕਤ 'ਚ ਹੈ, ਉਹ ਸਾਰੇ ਆਪਣੇ ਇਲਾਕੇ ਦੇ ਇਕੱਠੇ ਕਰਨ ਲੋਕਾਂ ਨੂੰ ਵੀ ਆ ਤੁਸੀਂ ਆ ਫਲਾਣੇ ਫਲਾਣੇ ਪਟਾਕੇ ਵੇਚਣੇ ਆ ਜੀ, ਦੂਜੇ ਵੇਚਣੇ ਨਹੀਂ।
ਸਾਬ ਨੂੰ ਚਾਹੀਦਾ। ਹਾਂਜੀ। ਬਿਲਕੁਲ ਜੀ।
ਮੀਟਿੰਗਾਂ ਕਰੋ ਨਾ, ਸਮਾਂ ਦਿਓ।
ਬਿਲਕੁਲ। ਹਾਂ, ਸਮਾਂ ਦਿਓ ਜੀ।
ਦੂਜੀ ਗੱਲ, ਆਹ ਲਿਫਾਫਾ ਨਹੀਂ ਵਿਕੇਗਾ ਜੀ, ਆਪੇ ਹੋ ਜਾਏਗਾ, ਸਟੈਪ ਬਾय ਸਟੈਪ ਹੋਏਗਾ।
ਹੂੰ।
ਅੱਜ ਇੱਕ ਪੌੜੀ ਚੜਾਂਗੇ, ਕੱਲ ਨੂੰ ਦੂਈ ਹੋਏਗੀ।
ਹੂੰ। ਬਿਲਕੁਲ ਜੀ।
ਆਪਣਾ ਸੰਸਥਾਵਾਂ ਵੀ ਇਹੀ ਕੁਝ ਕਰਦੀਆਂ।
ਬਿਲਕੁਲ ਜੀ।
ਬਾਕੀ ਇਹ ਟਿਵਾਣਾ ਸਾਹਿਬ, ਆਪਾਂ ਗੱਲਾਂ ਕਰ ਰਹੇ ਹਾਂ, ਪਰ ਇਹ ਆ ਵੀ ਸਾਡੀ ਗੱਲਾਂ ਦਾ ਫਰਕ ਕਿਸੇ ਨੂੰ ਪੈਣਾ ਕਿ ਨਹੀਂ ਪੈਣਾ, ਇਹ ਤਾਂ ਪ੍ਰਮਾਤਮਾ ਜਾਣਦਾ, ਪਰ ਰਲ ਮਿਲ ਕੇ ਆਪਾਂ ਸਾਰਿਆਂ ਨੂੰ ਇਸ ਗੱਲ ਤੇ ਉਪਰਾਲਾ ਕਰਨਾ ਚਾਹੀਦਾ।
ਹੂੰ। ਹਾਂਜੀ। ਬਿਲਕੁਲ ਜੀ। ਇੱਕ ਬਾਈ ਜੀ, ਬੱਚੇ ਦੀਵਾਲੀ ਦੇਖੋ ਨਾ ਨਾ ਕਰਦੇ ਤਾਂ ਵੀ ਬੱਚੇ ਨੇ ਪਟਾਕੇ ਤਾਂ ਚਲਾਉਣੇ ਹੀ ਨੇ।
ਬਿਲਕੁਲ ਚਲਾਣੇ ਆ ਜੀ।
ਤਾਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਜਾਂ ਉਹਨਾਂ ਦੇ ਮਾਪੇ ਨੂੰ ਕੋਈ ਸੁਨੇਹਾ ਜੀ?
ਬੱਚਿਆਂ ਨੂੰ ਦੇਖੋ, ਮੇਰੇ ਵੀ ਛੋਟੇ ਬੱਚੇ ਐ, ਸੁਨੇਹਾ ਤੇ ਇਹੀ ਹੈ ਵੀ ਕੋਸ਼ਿਸ਼ ਕਰੋ ਬੱਚਿਆਂ ਨੂੰ ਛੋਟੇ ਪਟਾਕੇ ਲੈ ਕੇ ਦਿਓ।
ਹਾਂਜੀ। ਹਾਂਜੀ।
ਬੱਚੇ ਜਿੱਦ ਜ਼ਰੂਰ ਕਰਦੇ ਆ, ਮੇਰੇ ਵੀ ਕਰਦੇ ਆ, ਤੇ ਆਪ ਕੋਲ ਹੋ ਕੇ ਚਲਾਓ ਯਾਰ, ਵੀ ਬਾਅਦ ਚੋਂ ਹਾਦਸਾ ਹੋ ਜਾਂਦਾ ਨਾ ਕਿਸੇ ਵੱਡੇ ਬੰਦੇ ਨਾਲ ਹੋਣਾ, ਉਹ ਵੀ ਮਾੜਾ ਚਲੋ, ਪਰ ਬੱਚੇ ਦਾ ਹਾਦਸਾ ਦੇਖਿਆ ਨਹੀਂ ਜਾਂਦਾ।
ਹਾਂਜੀ। ਬਿਲਕੁਲ। ਹਾਂ। ਬਿਲਕੁਲ ਜੀ। ਬਿਲਕੁਲ ਜੀ।
ਆਪ ਮਾਂ-ਬਾਪ ਧਿਆਨ ਰੱਖਣ, ਵੱਡੇ ਬਜ਼ੁਰਗ ਧਿਆਨ ਰੱਖਣ, ਤੇ ਜਿਹੜੇ ਪਟਾਕੇ ਬਹੁਤੇ ਹਾਨੀਕਾਰਕ ਹੈ ਉਹ ਬੱਚਿਆਂ ਨੂੰ ਨਾ ਲੈ ਕੇ ਦਿਓ ਜੀ।
ਹੂੰ। ਹਾਂ।
ਆਪਦੀ ਸਾਰੇ ਆਪਦੀ ਸਿਹਤ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦੀ ਸਿਹਤ ਦਾ ਖਿਆਲ ਰੱਖੋ।
ਹਾਂਜੀ। ਹੂੰ।
ਪਰਮਾਤਮਾ ਕਰੇ ਦੀਵਾਲੀ ਤੁਹਾਡੇ ਪਰਿਵਾਰ ਲਈ ਖੁਸ਼ੀਆਂ ਭਰੀਆਂ ਆਏ ਦੀਵਾਲੀ, ਤੁਸੀਂ ਖੁਸ਼ੀਆਂ ਤੁਹਾਡੇ ਖੇੜੇ ਤੁਹਾਡੇ ਪਰਿਵਾਰ ਚ ਆਉਣ।
ਹੂੰ। ਬਿਲਕੁਲ ਜੀ।
ਤੇ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵੈਸੇ ਮੁਬਾਰਕਾਂ ਹੋਣ ਐਡਵਾਂਸ। ਬਾਕੀ ਵੀਡੀਓ ਬਣਾ ਕੇ ਦੁਬਾਰਾ ਵੀ ਦਾਂਗੇ, ਪਰ ਇਨ ਐਡਵਾਂਸ ਠੀਕ ਹੈ ਦੀਵਾਲੀ ਦੀ। ਠੀਕ ਹੈ ਜੀ, ਤਾਂ ਧੰਨਵਾਦ ਦੋਸਤੋ।
ਠੀਕ ਹੈ ਜੀ, ਧੰਨਵਾਦ ਬਾਈ ਜੀ।